ਨੀ ਤੂੰ ਮੇਰੇ ਬਥਾੜੇ ਵੱਲ ਦੇਖੀ ਜਾਨੀ ਆ, ਬੋਤਲ ਮੇਰੇ ਸਿਰ 'ਚ ਮਾਰੀ ਲਿਆ ਕੇ, ਪਾਣੀ ਗਲਾਸ 'ਚ ਕੌਣ ਪਾਊ? ਫੇਰ ਕਹਿੰਦੀ ਆ ਬਕਵਾਸ ਕਰਦਾ, ਭੌਂਕਦਾ ਵਾ। ਠੀਕ ਆ, ਹੁਣ ਮੈਂ ਤੈਨੂੰ ਸਹੀ ਸਲਾਹ ਦਿੰਨਾ, ਤੂੰ ਮੈਨੂੰ ਬਕਵਾਸ ਕਹਿ ਦੇ ਚੰਗਾ। ਵੇ ਮੈਂ ਤਾਂ ਕੁਛ ਬੋਲੀ ਨਹੀਂ। ਵੇ ਅੱਗ ਲੱਗਣਿਆ ਝੁਲਸਣਿਆ, ਵੇ ਇਹ ਤਾਂ ਬੋਤਲ ਖਾਲੀ ਆ, ਮੈਂ ਤਾਂ ਤੇਰੇ ਲਈ ਪਾਣੀ ਦੀ ਬੋਤਲ ਹਲੇ ਲੈ ਕੇ ਵੀ ਨਹੀਂ ਆਈ, ਲੈ ਕੇ ਆਉਣੀ ਆ। ਵੇ ਰੱਜਿਆ ਹੋਇਆ ਨਾ ਦਿਨੇ ਨਸ਼ਾ ਕਰਿਆ ਕਰ ਤੂੰ, ਬਸ ਕਿਸੇ ਦਿਨ ਬਸ ਤੇਰਾ ਕੰਮ ਚਲੇ, ਬਸ ਦੇਖੀ ਚੱਲ ਤੂੰ। ਨੀ ਮੈਨੂੰ ਸਾਰਾ ਪਤਾ ਤੇਰਾ ਮੀਣੀ ਜੀ ਦਾ, ਪਤਾ ਹੀ ਆ ਮੈਨੂੰ ਤੇਰਾ। ਹੁਣ ਤਾਂ ਕਿਹਾ ਸੀਗਾ ਪਾਣੀ ਆਪ ਜਾ ਕੇ ਪੀ ਲੈ, ਕਿਉਂ ਤੇਰੇ ਹੱਥ ਟੁੱਟੇ ਆ? ਆਪਦੇ ਘਰ ਵਾਲੇ ਨੂੰ ਤੂੰ ਪਾਣੀ ਨਹੀਂ ਪਾ ਕੇ ਦੇ ਸਕਦੀ? ਜ਼ਿਆਦਾ ਚੁਸਤ ਬਣਿਆ ਕਰ, ਤੇਰਾ ਆਉਣਾ ਜਾਣਾ ਪੈਸਾ ਧੰਦਾ ਸਭ ਕੁਝ ਬੰਦ ਕਰ ਦੂੰ ਮੈਂ। ਫਿਰ ਝਾਕਦੀ ਰਹੇਂਗੀ ਘਰੇ ਬੈਠੀ ਵੀ ਕਿਤੇ ਜਾਣ ਵੀ ਨਹੀਂ ਦਿੰਦਾ ਮੈਨੂੰ, ਐਵੇਂ ਹੀ ਬਸ। ਵੇ ਹਾਏ ਰੱਬਾ, ਰੱਬ ਦਾ ਵਾਸਤਾ ਕੋਈ ਇਹਨੂੰ ਰੱਜੇ ਹੋਏ ਨੂੰ, ਨਸ਼ੇੜੀ ਨੂੰ ਸਮਝਾਓ ਕੁਛ ਵੀ। ਮੈਂ ਇਹਨੂੰ ਕੁਛ ਨਹੀਂ ਕਿਹਾ, ਇਹਨੇ ਭੰਗ ਪੀਤੀ ਹੋਈ ਹੈ, ਇਹ ਆਪਣੇ ਆਪ ਹੀ ਇਹਨੂੰ ਕੁਛ ਨਾ ਕੁਛ ਲੱਗੀ ਜਾਂਦਾ, ਬਕਵਾਸ ਕਰਦਾ। ਕੋਈ ਨਾ, ਬੁਲਾ ਕੇ ਲੈ ਕੇ ਆਉਣੀ ਆ ਚੰਨੀ ਵੀਰ ਨੂੰ, ਭਾਂਤੇ ਵੀਰ ਨੂੰ, ਉਹੀ ਤੈਨੂੰ ਕਰਨਗੇ ਸੂਤ, ਫਿਰ ਤੈਨੂੰ ਤਾਂ ਸੁਰਤ।